ਇਹ ਚੰਗੀ ਲੱਗੇ ਤਾਂ ਇਸ ਨੂੰ ਆਪਣੇ ਦੋਸਤਾਂ ਦੇ ਨਾਲ। ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਲੁਟੇਰੇ ਝਪਟਮਾਰ ਅੱਜ ਕੱਲ੍ਹ ਕਾਫੀ ਸਰਗਰਮ ਹੋਏ ਆ ਤੇ Faridkot ਵਿੱਚ ਤਾਂ ਇਹਨਾਂ ਦਾ ਸਟੈਂਡਰਡ ਜੇ ਕਹਿ ਲਈਏ ਡਿੱਗ ਪਿਆ ਲੱਗਦਾ, ਕਿਉਂਕਿ ਹੁਣ ਇਹ ਦਿਹਾੜੀਦਾਰਾਂ ਮਜ਼ਦੂਰਾਂ ਤੋਂ 2-200 ਰੁਪਏ ਵੀ ਕਾਪਾ ਰੱਖ ਕੇ ਖੋਹਣ ਲੱਗ ਪਏ ਆ। ਤਾਜ਼ਾ ਮਿਸਾਲ ਸਾਹਮਣੇ ਆਈ ਆ ਗੋਲੇ ਵਾਲਾ ਪਿੰਡ ਦੇ ਦੋ ਨੌਜਵਾਨਾਂ ਤੋਂ, ਜਿਹੜੇ ਕਿ ਸਵੇਰ ਘਰੋਂ ਰੋਟੀ ਪਾਣੀ ਲੈ ਕੇ ਆਪਣੀ ਮਜ਼ਦੂਰੀ ਕਰਨ ਲਈ ਰੇਲ ਤੇ ਆਏ ਸੀ ਤੇ ਅੱਗੇ ਰੇਲ ਨੂੰ ਸਿਗਨਲ ਨਾ ਮਿਲਣ ਕਰਕੇ ਉਹ ਸਟੇਸ਼ਨ ਤੇ ਨਹੀਂ ਪਹੁੰਚੀ, ਉਹ ਭੋਲੂ ਵਾਲਾ ਫਾਟਕ ਤੋਂ ਪਿਛਲੇ ਪਾਸੇ ਰੁਕ ਗਈ ਤੇ ਇਹ ਦੋਨੇ ਉੱਤਰ ਕੇ ਜਦੋਂ ਆਪਣੇ ਕੰਮ ਲਈ ਜਾਣ ਲੱਗੇ ਤਾਂ ਉਸ ਤੋਂ ਫਾਟਕ ਤੋਂ ਪਿੱਛੇ ਰੇਲਵੇ ਲਾਈਨ ਵਾਲੇ ਪਾਸੇ ਲੁੱਕ ਕੇ ਬੈਠੇ 5-6 ਲੁਟੇਰਿਆਂ ਨੇ ਇਹਨਾਂ ਨੂੰ ਘੇਰ ਲਿਆ ਤੇ ਇਹਨਾਂ ਦੇ ਗਲ ਤੇ ਕਾਪਾ ਰੱਖ ਕੇ ਇਹਨਾਂ ਤੋਂ 150-150, 2-200 ਰੁਪਇਆ ਜੋ ਇਹਨਾਂ ਦੀ ਜੇਬ ਵਿੱਚ ਸੀ ਉਹ ਖੋਹ ਲਿਆ। ਨਸ਼ੇ ਨੇ ਲੁਟੇਰਿਆਂ ਨੂੰ ਇਸ ਹਾਲਾਤ ਤੱਕ ਲਿਆ ਖੜਾ ਕੀਤਾ ਹੈ ਕਿ ਉਹ ਹੁਣ ਲੁੱਟਣ ਲੱਗੇ ਇਹ ਵੀ ਨਹੀਂ ਦੇਖਦੇ ਕਿ ਇਹ ਕਿਸ ਕੈਟਾਗਰੀ ਦਾ, ਕਿਸ ਤਰ੍ਹਾਂ ਦਾ ਵਿਅਕਤੀ ਆ, ਉਸਨੇ ਇਹ ਕਮਾਈ ਕਿਵੇਂ ਕੀਤੀ ਹੋਣੀ ਆ। ਮਜ਼ਦੂਰੀ ਦੇ ਕੰਮ ਵਿੱਚ ਲੱਗੇ ਇਹ ਦੋਨਾਂ ਤੋਂ ਇਸ ਦਿਨ ਦੀ ਵਾਰਦਾਤ ਬਾਰੇ ਸੁਣਦੇ ਹਾਂ ਦੁੱਖ ਭਰੀ ਕਹਾਣੀ ਤੇ ਨਾਲ ਦੀ ਨਾਲ ਉਹ ਮੰਗ ਕਰ ਰਹੇ ਆ ਪੁਲਿਸ ਤੋਂ ਕਿ ਕਿਰਪਾ ਕਰਕੇ ਰੇਲਵੇ ਲਾਈਨ ਵਾਲੇ ਪਾਸੇ ਚੱਕਰ ਜ਼ਰੂਰ ਲਗਾ ਲਿਆ ਕਰਨ ਤਾਂ ਕਿ ਇਸ ਤਰ੍ਹਾਂ ਲੁੱਕ ਕੇ ਬੈਠੇ ਲੁਟੇਰੇ ਕਿਸੇ ਹੋਰ ਆਮ ਵਿਅਕਤੀ ਨੂੰ ਲੁੱਟ ਦਾ ਸ਼ਿਕਾਰ ਨਾ ਬਣਾ ਸਕਣ।
ਮੇਰਾ ਨਾਮ ਸਤਨਾਮ ਸਿੰਘ ਹੈ ਜੀ, ਪਿੰਡ ਮੇਰਾ ਗੋਲੇ ਵਾਲਾ, ਸਾਡਾ ਦੋਨਾਂ ਦਾ ਹੀ ਗੋਲੇ ਵਾਲਾ ਜੀ ਪਿੰਡ। ਅਸੀਂ Faridkot ਲੇਬਰ ਦਾ ਕੰਮ ਕਰਨ ਵਾਸਤੇ ਆਏ ਸੀਗੇ ਜੀ। ਰਸਤੇ ਵਿੱਚ ਸਾਨੂੰ ਡਕੈਤੀ ਵਾਲੇ ਮੁੰਡੇ ਭੋਲੂ ਵਾਲੇ ਰੋਡ ਤੇ ਘੇਰ ਲਿਆ ਜੀ। ਉਹਨਾਂ ਕੋਲੇ 6 ਕਾਪੇ ਸੀਗੇ ਤੇ ਅਸੀਂ 2 ਜਾਣੇ ਸੀਗੇ ਜੀ। ਜਿਹੜੇ ਸਾਡੇ ਪੈਸੇ ਸੀਗੇ ਉਹ ਸਾਥੋਂ ਖੋਹ ਲਏ ਉਹਨਾਂ ਨੇ ਜੀ, ਤੇ ਮਾਰਾ ਮਰਾਈ ਨਹੀਂ ਕੀਤੀ, ਜਾਣੀ ਲੁੱਟ ਖੋਹ ਕੀਤੀ ਹੈ ਜੀ।
ਕਿਵੇਂ ਹੋਈ ਘਟਨਾ? ਤੁਸੀਂ ਕਿੱਥੇ ਉਤਰੇ ਸੀ, ਕਾਸ ਤੇ ਆਏ ਸੀ, ਕਿਵੇਂ?
ਅਸੀਂ ਰੇਲਵੇ ਟ੍ਰੇਨ ਤੇ ਆਏ ਸੀਗੇ ਜੀ।
ਗੱਡੀ ਟ੍ਰੇਨ ਤੋਂ ਉਤਰੇ।
ਟ੍ਰੇਨ ਥੋੜ੍ਹੀ ਜਿਹੀ ਪਿੱਛੇ ਰੁਕ ਗਈ, ਅਸੀਂ ਉੱਤਰ ਗਏ ਉੱਥੇ। ਅਸੀਂ ਕਿਹਾ ਅਸੀਂ ਕੰਮ ਤੇ ਜਾਣਾ, ਤੁਰ ਕੇ ਪੈਦਲ ਜਾ ਵੜਾਂਗੇ, ਗੱਡੀ ਪਤਾ ਨਹੀਂ ਕਿੰਨਾ ਕੁ ਟਾਈਮ ਲਾਊਗੀ। ਉੱਥੇ ਹੀ ਧੁੰਦ ਦਾ ਉਹਨੇ ਫਾਇਦਾ ਚੁੱਕਿਆ ਤੇ ਸਾਡੇ ਤੇ ਅਟੈਕ ਕਰਤਾ। ਇਸੇ ਕਰਕੇ ਹੀ ਪ੍ਰਸ਼ਾਸਨ ਨੂੰ ਕਹਿੰਦੇ ਹਾਂ ਕਿ ਇਹ ਜਲਦ ਤੋਂ ਜਲਦ ਕੋਈ ਇਹਦਾ ਹੱਲ ਕੀਤਾ ਜਾਵੇ।
ਉਹ ਉੱਥੇ ਲੁੱਕ ਕੇ ਬੈਠਦੇ ਆ ਬੰਦੇ?
ਹਾਂਜੀ, ਉੱਥੇ ਲੁੱਕ ਕੇ ਬੈਠਦੇ ਆ ਜੀ ਬੰਦੇ, ਉੱਥੇ ਪੈ ਜਾਂਦੇ ਆ, ਕਿਸੇ ਦਾ ਮੋਬਾਇਲ ਖੋਹ ਲੈਂਦੇ ਆ, ਕਿਸੇ ਦੇ ਪੈਸੇ ਖੋਹ ਲੈਂਦੇ ਆ, ਕਿਸੇ ਦੇ ਮਾਰ ਜਾਂਦੇ, ਲੁੱਟ ਖੋਹ ਕਰ ਜਾਂਦੇ ਆ।
ਕਾਪੇ ਹੁੰਦੇ ਉਹਨਾਂ ਕੋਲ?
ਹਾਂਜੀ, ਉਹਨਾਂ ਕੋਲੇ ਕਾਪੇ ਹੁੰਦੇ ਆ ਜੀ। ਮੇਰੇ ਆਪ ਖੁਦ ਗਲੇ ਤੇ ਕਾਪਾ ਰੱਖਿਆ ਸੀ ਉਹਨਾਂ ਨੇ ਜੀ।
ਕਿੰਨੇ ਕੁ ਵਜੇ ਦੀ ਗੱਲ ਆ?
ਇਹ ਸਵੇਰੇ 7:30 ਵਜੇ ਦੀ ਗੱਲ ਆ ਜੀ। ਉਹਨਾਂ ਨੇ ਧੁੰਦ ਦਾ ਫਾਇਦਾ ਚੁੱਕਿਆ ਹੈ।
ਮੇਰਾ ਨਾਮ ਬਲਵੀਰ ਸਿੰਘ ਹੈ ਜੀ।
ਹਾਂ ਬਲਵੀਰ, ਕਿਵੇਂ ਹੋਈ ਗੱਲ?
ਆਪਣਾ ਜੀ ਭੋਲੂ ਵਾਲੇ ਰੋਡ ਤੇ ਅਸੀਂ ਮਜ਼ਦੂਰੀ ਦਾ ਕੰਮ ਕਰਦੇ ਹਾਂ ਜੀ, ਤੇ ਥੋੜ੍ਹੇ ਬਹੁਤ ਸਾਡੇ ਹੈਗੇ ਪੈਸੇ ਜੇਬ 'ਚ ਹੀ, ਤੇ ਜਿਹੜੇ ਆਪਣਾ ਦੂਜਾ ਇਹ ਬੈਠੇ ਠੋਕਰ ਦੇ ਨਾਲ ਲੁਟੇਰੇ ਜੀ, ਇਹ ਸਾਨੂੰ ਲੁੱਟਣ ਪੈ ਗਏ ਜੀ। ਕਾਪਾ ਰੱਖ ਲਿਆ ਮੁੰਡੇ ਦੀ ਧੌਣ ਤੇ, ਕਹਿੰਦੇ ਜਿੰਨੇ ਹੈਗੇ ਕੱਢ ਦਿਓ ਬਾਹਰ ਹੀ।
ਤੇ ਇਹਨਾਂ ਦਾ ਕੋਈ ਦੂਜਾ ਇਨਸਾਫ ਚਾਹੀਦਾ ਸਾਨੂੰ। ਕੱਲ੍ਹ ਨੂੰ ਫੇਰ ਵੀ ਅਸੀਂ ਜਾਣਾ ਕੰਮ ਧੰਦੇ ਹੀ ਤੇ ਸਾਨੂੰ ਔਖਾ ਜੀ।
ਕਿੰਨੇ ਕੁ ਜਾਣੇ ਸੀਗੇ?
ਹੈਗੇ ਜੀ 5-6 ਜਾਣੇ ਜੀ।
ਕਿੰਨੇ ਕੁ ਪੈਸੇ ਲੈ ਗਏ ਤੁਹਾਡੇ ਤੋਂ?
ਪੈਸੇ ਤਾਂ ਸਾਡੇ ਤੋਂ ਲੈ ਗਏ ਇਹ 200-300 ਰੁਪਈਆ ਇਹ ਤੋਂ ਲੈ ਗਏ, ਕੁਛ ਮੇਰੇ ਕੋਲੇ ਸੀਗੇ ਜੀ ਥੋੜ੍ਹੇ ਬਹੁਤੇ, 200-250 ਰੁਪਈਆ ਮੇਰੇ ਕੋਲ ਸੀਗਾ ਜੀ ਤੇ ਉਹ ਖੋਹ ਕੇ ਲੈ ਗਏ ਜੀ। ਇਹੀ ਮਜ਼ਦੂਰ ਬੰਦੇ ਨੂੰ ਬਹੁਤ ਹੁੰਦੇ ਆ ਜੀ, ਬੱਚਿਆਂ ਤੇ ਸਾਡਾ ਵੀ ਔਖਾ ਹੋਊਗਾ ਵੀ ਅੱਛਾ ਹੀ ਕੰਮ ਮਿਹਨਤ ਕਰਨ ਵਾਲੇ ਬੰਦੇ ਆ, ਮਜ਼ਦੂਰੀ ਕਰਨ ਵਾਲੇ। ਜੇ ਐਂ ਹੋਈ ਗਿਆ ਸਾਡੇ ਨਾਲ ਤਾਂ ਬਹੁਤ ਮਾੜਾ ਕੰਮ ਆ ਜੀ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਇਸ ਨੂੰ ਫੋਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ।